ਅੱਜ ਗੱਡੀਆਂ ਦਾ ਰੇਟ ਸ਼ੁਰੂ ਹੋ ਜਾਊਗਾ 57,000 ਤੋਂ। ਗੱਡੀਆਂ ਵਧੀਆ ਰੇਟਾਂ 'ਚ ਤੇ ਵਧੀਆ ਏਰੀਆ 'ਚੋਂ ਤੇ ਵਧੀਆ ਕੰਡੀਸ਼ਨਾਂ ਦੀਆਂ ਤੁਹਾਨੂੰ ਮਿਲ ਜਾਣਗੀਆਂ। ਤੇ ਵਾਰੀ ਸਿਰ ਆਪਾਂ ਕੱਲੀ ਕੱਲੀ ਗੱਡੀ ਦੀ ਗੱਲ ਕਰਾਂਗੇ, ਕਿੱਥੇ ਖੜੀ ਆ, ਮੋਬਾਈਲ ਨੰਬਰ ਮਾਲਕ ਦਾ, ਸਾਰਾ ਕੁਝ ਤੁਹਾਨੂੰ ਪਤਾ ਲੱਗੂਗਾ। ਵੀਡੀਓ ਨੂੰ ਦੇਖੋ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਉੱਤੇ ਹਮੇਸ਼ਾ ਲਿਖਿਆ ਰਹਿੰਦਾ ਨੰਬਰ ਆਪਣਾ 7719445360। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਪਹਿਲੀ ਗੱਡੀ ਸਵਿਫਟ ਆਪਾਂ ਲੈ ਕੇ ਪਹੁੰਚੇ ਹਾਂ। ਸਵਿਫਟ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। 10 ਮਾਡਲ ਸਵਿਫਟ, ਤੀਜੇ ਓਨਰ, 1,95,000 ਦੀ ਡਿਮਾਂਡ ਦੇ ਵਿੱਚ ਬਠਿੰਡੇ ਏਰੀਏ 'ਚੋਂ ਗੱਡੀ ਇਹ ਆਪਾਂ ਲੈ ਕੇ ਪਹੁੰਚੇ ਹਾਂ। ਪੰਜਾਬ ਨੰਬਰ ਗੱਡੀ ਆ ਜੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਵਧੀਆ ਗੱਡੀ ਹੈ, ਨਾ ਤਾਂ ਕੋਈ ਗਲਾਵਟ ਨਾ ਕੋਈ ਐਕਸੀਡੈਂਟਡ, ਕੁਛ ਨਹੀਂ ਆਪਾਂ ਨੂੰ ਮਿਲਣਾ, ਵਧੀਆ ਗੱਡੀ ਮਿਲੂਗੀ। ਬੰਪਰ ਵੀ ਵਧੀਆ ਆਪਾਂ ਨੂੰ ਮਿਲ ਜਾਣਗੇ। 195 ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਕਰ ਲਾਂਗੇ ਜੀ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਓਨਰ ਨੇ, ਉਹਨਾਂ ਦਾ ਨੰਬਰ 98775 52784। ਜੋ ਵੀ ਗੱਲ ਕਰਨੀ ਹੈ ਮਾਲਕ ਨਾਲ ਡਾਇਰੈਕਟ ਕਰ ਲਿਓ। ਮਹਿੰਦਰਾ ਦੀ ਯੈਲੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 10 ਮਾਡਲ ਹੈ, 1,40,000 ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ ਗਾ ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਮਾਲਕ ਦੇ ਘਰੇ ਗੱਡੀ ਖੜੀ ਆ, ਜਾ ਕੇ ਦੇਖ ਸਕਦੇ ਹੋ। 85-90 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਅੰਦਰੋਂ ਜੇ ਗੱਲ ਕਰੀਏ ਤਾਂ ਅੰਦਰੋਂ ਵੀ ਗੱਡੀ ਠੀਕ ਹੈ, ਬਾਹਰੋਂ ਗੱਲ ਕਰੀਏ ਤਾਂ ਬਾਹਰੋਂ ਤਾਂ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਏਸੀ ਹੀਟਰ ਵਗੈਰਾ ਆਪਾਂ ਨੂੰ ਵਧੀਆ ਮਿਲ ਜੂਗਾ। ਜਿਹਨੂੰ ਵੀ ਗੱਡੀ ਇਹ ਪਸੰਦ ਆਉਂਦੀ ਹੈ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ ਤੇ ਗੱਡੀ ਤੁਸੀਂ ਇਹ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਹੈਗਾ ਰੇਟ ਬਹਿ ਕੇ ਹੋਰ ਵੀ ਘੱਟ ਵੱਧ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਬਾਕੀ ਕਿਸੇ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਤਾਂ ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 9781773402। ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਗੱਲ ਆਪੇ ਕਰ ਲਿਓ। ਇੱਕ ਆਪਾਂ ਹੋਂਡਾ ਦੀ ਅਮੇਜ਼ ਡੀਜ਼ਲ ਵੇਰੀਐਂਟ 'ਚ ਗੱਡੀ ਲੈ ਕੇ ਪਹੁੰਚੇ ਹਾਂ। 2013 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। 88,000 ਗੱਡੀ ਕੁੱਲ ਚੱਲੀ ਹੋਈ ਹੈ, 275 ਮਾਲਕ ਨੇ ਡਿਮਾਂਡ ਕੀਤੀ ਹੈ। ਅੰਮ੍ਰਿਤਸਰ ਮਾਲਕ ਦਾ ਏਰੀਆ, ਅੰਦਰੋਂ ਗੱਡੀ ਬਹੁਤ ਸਾਫ਼ ਤੇ ਸੋਹਣੀ ਆਪਾਂ ਨੂੰ ਮਿਲ ਜੂਗੀ ਦੇਖਣ ਨੂੰ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਬਹੁਤ ਚੰਗੀ ਤੇ ਚੰਗੀ ਹਾਲਤ ਦੇ ਵਿੱਚ ਆਪਾਂ ਨੂੰ ਮਿਲੂਗੀ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਜਾ ਕੇ ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਮਾਲਕ ਦੇ ਘਰੇ ਜਾ ਕੇ ਅੰਮ੍ਰਿਤਸਰ ਦੇਖ ਸਕਦੇ ਹੋ। ਚੱਲੀ ਵੀ ਠੀਕ ਹੋਈ ਹੈ, ਮਾਲਕ ਨੇ ਰੱਖੀ ਵੀ ਵਧੀਆ ਹੋਈ ਹੈ, ਸੰਭਾਲ ਕੇ ਰੱਖੀ ਹੋਈ ਹੈ। ਤੇ ਅੰਦਰ ਬਾਹਰੋਂ ਫੋਟੋਆਂ ਤੁਸੀਂ ਦੇਖ ਰਹੇ ਹੋ, ਜੋ ਕੁਝ ਵੀ ਹੈ, ਜਿੰਨੀ ਅਸੈਸਰੀ ਲੱਗੀ ਹੋਈ ਹੈ, ਜੋ ਕੁਝ ਵੀ ਹੈ ਜੀ ਤੁਹਾਡੇ ਸਾਹਮਣੇ ਹੈ। ਜਿੰਨੀ ਜਾਣਕਾਰੀ ਮਾਲਕ ਨੇ ਆਪਾਂ ਨੂੰ ਦੱਸੀ, ਤੁਹਾਨੂੰ ਆਪਾਂ ਸਾਰਾ ਕੁਝ ਵੀਡੀਓ 'ਚ ਦੱਸ ਹੀ ਦਿੱਤਾ। ਬਾਕੀ ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਓਨਰ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, 9115875403। ਗੱਲ ਕਰ ਸਕਦੇ ਹੋ ਜਿਹੜੀ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਜੀ।
ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇ ਕਿਸੇ ਕੋਲੇ ਕੋਈ ਵੀ ਘਰ, ਕੋਠੀ, ਮਕਾਨ ਹੈ, ਗੱਡੀ ਜਾਂ ਮੋਟਰਸਾਈਕਲ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ। ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਆਪਣਾ ਲਿਖਿਆ ਰਹਿੰਦਾ ਹੈ। ਹੁਣ ਆਪਾਂ ਸਵਿਫਟ ZDI ਗੱਡੀ ਦੀ ਗੱਲ ਕਰਾਂਗੇ। 2012 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸੈਕਿੰਡ ਓਨਰ ਗੱਡੀ ਆ, 2,48,000 ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਪੰਜਾਬ ਨੰਬਰ ਹੈ, ਲੁਧਿਆਣੇ ਗੱਡੀ ਖੜੀ ਹੈ ਤੇ ਜਾ ਕੇ ਦੇਖਣੀ ਹੋਵੇ ਕਿਸੇ ਨੇ ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਟਾਇਰ ਟੱਪਾ ਬਹੁਤ ਵਧੀਆ ਸੀ, ਰੰਗ ਰੁੰਗ ਗੱਡੀ ਦਾ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਤੇ ਟਾਇਰ ਤੁਹਾਨੂੰ ਮੈਂ ਦੱਸ ਹੀ ਦਿੱਤੇ, 80 ਤੋਂ 85 ਪੈਸੇ ਆਪਾਂ ਨੂੰ ਮਿਲ ਜਾਣਗੇ। 248 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਬਾਕੀ ਫੋਟੋਆਂ ਤੁਸੀਂ ਦੇਖ ਰਹੇ ਹੋ, ਵਧੀਆ ਗੱਡੀ ਆਪਣੇ ਕੋਲੇ ਪਹੁੰਚੀ ਹੈ, ਮਾਲਕ ਨੇ ਭੇਜੀ ਹੈ, ਲੁਧਿਆਣੇ ਖੜੀ ਹੈ, ਅਰਜੈਂਟ ਸੇਲ ਕਰਨੀ ਹੈ ਪੈਸਿਆਂ ਦੀ ਲੋੜ ਕਰਕੇ ਜੀ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੋ ਤੁਹਾਨੂੰ ਵੀਡੀਓ ਤੇ ਜਿਹੜੀ ਇਹ ਗੱਡੀ ਤੁਸੀਂ ਦੇਖ ਰਹੇ ਹੋ ਸਵਿਫਟ ZDI ਤੇ ਜਿਹੜੀਆਂ ਪਿੱਛੇ ਗੱਡੀਆਂ ਤੁਸੀਂ ਦੇਖੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਮੁੱਕੀ ਨਹੀਂ ਹੈਗੀ, ਜੇ ਤੁਸੀਂ ਸਮਝੋ ਵੀ ਵੀਡੀਓ ਮੁੱਕ ਗਈ ਤਾਂ ਵੀਡੀਓ ਕੱਟਿਓ ਨਾ ਹਲੇ। ਵੀਡੀਓ 'ਚ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਤੇ ਵਾਰੀ ਸਿਰ ਆਪਾਂ ਗੱਲ ਕਰ ਹੀ ਰਹੇ ਹਾਂ ਅਸੀਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਕੋਈ ਹਵੇਲੀ, ਮਹਿਲ, ਕੋਈ ਬੁਲਟ, ਕੁਝ ਵੀ ਹੈ, ਚਾਹੇ ਕਿਸੇ ਵੀ ਏਰੀਆ 'ਚ, ਪੰਜਾਬ, ਹਰਿਆਣਾ, ਰਾਜਸਥਾਨ, ਪਿੰਡ, ਸ਼ਹਿਰ, ਖੇਤ, ਜਿੱਥੇ ਵੀ ਹੈ, ਆਪਣੇ ਕੋਲੇ ਭੇਜੋ। ਆਪਣਾ ਨੰਬਰ 77194 45360 ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ, ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਵੀਡੀਓ ਵਧੀਆ ਲੱਗਦੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆਉਂਦੀ ਹੈ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕੋਲੇ ਹੋਰ ਜਿਹੜੀਆਂ ਗੱਡੀਆਂ ਤੇ ਮਸ਼ੀਨਰੀਆਂ ਪਹੁੰਚੀਆਂ ਉਹਨਾਂ ਦੀ। ਇੱਕ ਆਪਾਂ ਗੱਡੀ ਤੇ ਇੱਕ ਬੁਲਟ ਇੱਕੋ ਘਰੇ ਖੜੇ ਨੇ ਤੇ ਦੋ ਮਸ਼ੀਨਰੀਆਂ ਇੱਕ ਘਰ ਦੀਆਂ ਆਪਾਂ ਲੈ ਕੇ ਪਹੁੰਚੇ ਹਾਂ। ਗੱਲ ਕਰਦੇ ਹਾਂ ਵਾਰੀ ਸਿਰ। ਪਹਿਲਾਂ ਆਪਾਂ ਡਿਜ਼ਾਇਰ LDI ਗੱਡੀ ਦੀ ਗੱਲ ਕਰਾਂਗੇ, ਡੀਜ਼ਲ ਵੇਰੀਐਂਟ 'ਚ 13 ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਆ। ਬਠਿੰਡਾ ਮਾਲਕ ਦਾ ਏਰੀਆ, ਘਰੇ ਖੜੀ ਆ ਗੱਡੀ ਤੇ 2 ਲੱਖ ਰੁਪਇਆ ਡਿਮਾਂਡ ਇਹਨਾਂ ਨੇ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਬਠਿੰਡੇ ਏਰੀਆ 'ਚ ਆਪਾਂ ਨੂੰ ਇਹ ਗੱਡੀ ਮਿਲ ਜੂਗੀ। ਬਠਿੰਡੇ ਏਰੀਆ 'ਚ, ਬਠਿੰਡੇ ਦੇ ਲਾਗੇ ਤਾਗੇ ਕੋਈ ਪਿੰਡ ਹੈਗਾ, ਮਾਲਕ ਦੇ ਘਰੇ ਖੜੀ ਹੈ, ਟਾਇਰ ਟੱਪਾ ਠੀਕ ਹੈ, ਸੋਹਣੀ ਗੱਡੀ ਹੈ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਆਪਾਂ ਨੂੰ ਗੱਡੀ ਦੀ ਕੰਡੀਸ਼ਨ ਬਹੁਤ ਚੰਗੀ ਮਿਲ ਜੂਗੀ। 2 ਲੱਖ ਰੁਪਇਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕੀਤੀ ਹੈ, ਕੋਈ ਮਤਲਬ ਕਿ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ 98778 ਤੇ 98661, ਇਹ ਮਾਲਕ ਦਾ ਮੋਬਾਈਲ ਨੰਬਰ ਹੈ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਬੁਲਟ ਦੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬੁਲਟ ਆਪਣੇ ਕੋਲੇ 2004 ਮਾਡਲ ਪਹੁੰਚਿਆਗਾ। ਜਿਨ੍ਹਾਂ ਦੀ ਪਿੱਛੇ ਤੁਸੀਂ ਸਵਿਫਟ ਗੱਡੀ ਦੇਖੀ ਸੀਗੀ, ਉਹਨਾਂ ਦਾ ਹੀ ਇਹ ਬੁਲਟ ਹੈ। ਇੱਕੋ ਘਰੇ ਦੋਵੇਂ ਮਸ਼ੀਨਰੀਆਂ ਮਿਲ ਜਾਣਗੀਆਂ। ਜੇ ਕਿਸੇ ਨੇ ਸਵਿਫਟ ਡਿਜ਼ਾਇਰ ਗੱਡੀ ਲੈਣੀ ਹੈ, ਡਿਜ਼ਾਇਰ ਗੱਡੀ ਖਰੀਦ ਸਕਦੇ ਹੋ। ਜੇ ਕਿਸੇ ਨੇ ਬੁਲਟ ਦੇਖਣਾ, ਬੁਲਟ ਖਰੀਦ ਸਕਦੇ ਹੋ। ਜੇ ਦੋਵੇਂ ਮਸ਼ੀਨਰੀਆਂ ਖਰੀਦਣੀਆਂ ਤਾਂ ਦੋਵੇਂ ਵੀ ਤੁਸੀਂ ਖਰੀਦ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਰੇਟ ਕਰ ਲਾਂਗੇ, ਡਿਸਕਾਊਂਟ ਹੋ ਜਾਊਗਾ। 76,000 ਰੁਪਏ ਡਿਮਾਂਡ ਕੀਤੀ ਆ। ਬਠਿੰਡਾ ਮਾਲਕ ਦਾ ਏਰੀਆ, ਟਾਇਰ ਟੱਪਾ ਠੀਕ ਹੈ, ਲੋਕੇਸ਼ਨ ਤੇ ਮੋਬਾਈਲ ਨੰਬਰ ਸੇਮ ਰਹੂਗਾ ਜੀ। ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ, ਬਾਕੀ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਗੱਲ ਕਰਨੀ ਹੈ ਕੋਈ ਵੀ, ਨੰਬਰ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ, ਨੰਬਰ ਸਕਰੀਨ ਤੇ ਵੀ ਤੁਹਾਨੂੰ ਮਿਲ ਗਿਆ ਹੋਊਗਾ, ਗੱਲ ਕਰ ਲਿਓ। ਇੱਕ ਆਪਾਂ ਹੁਣ ਗੱਲ ਕਰਾਂਗੇ ਮਾਰੂਤੀ 800 ਗੱਡੀ ਆਪਣੇ ਕੋਲੇ ਪਹੁੰਚੀ ਆ, 2004 ਮਾਡਲ ਆਪਣੇ ਕੋਲੇ ਪਹੁੰਚੀ ਆ, 2028 ਤੱਕ ਆਪਾਂ ਨੂੰ ਗੱਡੀ ਦੀ ਪਾਸਿੰਗ ਮਿਲ ਜੂਗੀ। 57,000 ਰੁਪਇਆ ਕੁੱਲ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। 4 ਮਾਡਲ ਹੈ, 28 ਤੱਕ ਪਾਸਿੰਗ ਹੈ, ਸੋਹਣੀ ਗੱਡੀ ਆ, ਭਵਾਨੀਗੜ੍ਹ ਮਾਲਕ ਦਾ ਏਰੀਆ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਚਿੱਟੇ ਰੰਗ ਦੀ ਗੱਡੀ ਆ, ਅੰਦਰੋਂ ਵੀ ਗੱਡੀ ਸੋਹਣੀ ਆ, ਬਾਹਰੋਂ ਵੀ ਪੂਰੀ ਵਧੀਆ ਹੈ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਿਲਾਵਟ ਨਹੀਂ, ਬਹੁਤ ਵਧੀਆ ਕੰਡੀਸ਼ਨ 'ਚ, ਬਹੁਤ ਵਧੀਆ ਏਰੀਏ 'ਚ ਤੇ ਮਾਲਕ ਦੇ ਘਰੇ ਗੱਡੀ ਖੜੀ ਆ। ਤੁਸੀਂ ਚਲਾ ਕੇ ਦੇਖਣੇ, ਚਲਾ ਕੇ ਦੇਖ ਸਕਦੇ ਹੋ ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਦਾ ਨੰਬਰ 9592872806, ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਸਬਸਕ੍ਰਾਈਬ ਸਾਰੇ ਲਾਜ਼ਮੀ ਕਰ ਦਿਓ। ਬਾਕੀ ਆਪਾਂ ਪੂਰੀ ਗੱਲ ਕਰ ਹੀ ਲਈ, ਸਾਰਾ ਕੁਝ ਤੁਹਾਨੂੰ ਲਗਭਗ ਪਤਾ ਲੱਗ ਹੀ ਗਿਆ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ, ਕਰੋ ਕਮੈਂਟ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਆਪਣਾ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ, ਭੇਜੋ ਆਪਣੇ ਕੋਲੇ ਜਾਣਕਾਰੀ, ਫੋਟੋਆਂ।